ਮੇਰਾ ਨਾਮ ਮੇਜਰ ਸਿੰਘ ਆ।
ਪਿੰਡ?
ਪਿੰਡ ਇਹੋ ਨੌਸ਼ਹਿਰਾ ਪੰਨੂ ਚੌਧਰੀ ਵਾਲਾ।
ਬਾਬੂ, ਕੀ ਗੱਲਬਾਤ ਹੋਈ ਜਿਹੜੀ ਤੁਹਾਡੇ ਲਾਗੇ ਤੇ ਘਰ 'ਚ ਅੱਗ ਲੱਗੀ ਆ ਜੀ?
ਇਹ ਅੱਗ ਲੱਗੀ ਉਹ ਵੀ ਪਟਾਕੇ ਬਣਾਉਂਦੇ ਹੀ ਤੇ ਉਹ ਪਟਾਕਿਆਂ ਨੂੰ ਲੱਗੀ। ਮੈਂ ਤਾਂ ਆਪ ਮਸਾਂ ਬਚਿਆ, ਮੇਰੇ ਉੱਤੇ ਆਣ ਕੇ ਅਜੇ ਮੈਂ ਆਣ ਕੇ ਬੈਠਾ ਤੇ ਕੁੜੀਆਂ ਉੱਤੇ ਆਣ ਕੇ ਡਿੱਗੇ ਆ ਚਾਰ ਪੰਜ। ਤੇ ਪਟਾਕੇ ਬਣਾਉਂਦੇ ਆ ਤਾਂ ਲਾਇਸੈਂਸ ਕੋਈ ਨਹੀਂ ਤੇ ਨਾ ਕੋਈ ਇਹਨਾਂ ਕੋਲ ਹੈਗਾ ਵਾ, ਤੇ ਇਹ ਕਿਤੇ ਕਦੇ ਦੇ ਬਣਾਉਂਦੇ, ਅੱਜ ਕਿਤੇ ਨਵੇਂ ਆ।
ਕਿੰਨਾ ਕੁ ਚਿਰ ਹੋ ਗਿਆ ਬਾਪੂ ਇਹਨਾਂ ਨੂੰ ਪਟਾਕੇ ਇੱਥੇ ਬਣਾਉਂਦੇ ਆ?
ਇਹਨਾਂ ਨੂੰ ਤਾਂ ਸਾਲੋਂ ਵੀ ਉੱਤੇ ਹੋ ਗਿਆ ਵਾ।
ਤੇ ਹੁਣ ਕਿੰਨਾ ਕੁ ਨੁਕਸਾਨ ਹੋਇਆ ਬਾਪੂ ਜੀ ਇੱਥੇ?
ਨੁਕਸਾਨ ਹੁਣ ਵੇਖ ਲਓ, ਮੈਂ ਤਾਂ ਡੰਗਰ ਹੀ ਮਸਾਂ ਕੱਢੇ ਆ ਤੇ ਆਹ ਪਰਾਲੀ ਪਰੂਲੀ ਮੇਰੀ ਸੜੀ ਤੇ ਕੋਠਾ ਮਸਾਂ ਬਚਿਆ, ਮੁਲਕ ਪੈ ਗਿਆ ਤੇ।
ਕੀ ਹੋਇਆ ਅੱਜ ਇੱਥੇ?
ਇਹ ਨਾ ਸਵੇਰੇ ਕਰੀਬ 9 ਕੁ ਵਜੇ ਨਾ ਇਦਾਂ ਅਚਾਨਕ ਅੱਗ ਲੱਗ ਗਈ। ਤਾਂ ਇਹ ਪਟਾਕਿਆਂ ਦਾ ਕੰਮ ਬਣਾਉਂਦੇ ਸੀ, ਤਾਂ ਪਟਾਕੇ ਤਿਆਰ ਕਰਕੇ ਬਾਹਰ ਸਪਲਾਈ ਕਰਦੇ ਸੀ, ਤਾਂ ਤੇ ਅਚਾਨਕ ਕਿਤੇ ਇਹਨਾਂ ਤੋਂ ਅੱਗ ਉੱਗ ਲੱਗ ਗਈ ਕਿਤੇ, ਤਾਂ ਤੇ ਉਹ ਇੱਕ ਜਨਾਨੀ ਦੀ ਡੈਥ ਹੋ ਗਈ। ਤਾਂ ਜਨਾਨੀ ਦਾ ਨਾਂ ਆਪਣਾ ਉਹਦਾ ਪਤਾ ਨਹੀਂ ਸ਼ੀਲਾ ਸ਼ੀਲਾ ਕਹਿੰਦੇ, ਤਾਂ ਸਨ ਆਫ ਆਕਾਸ਼ ਸਿੰਘ।
ਕੀ ਨਾਮ ਉਹਦਾ? ਤੇ ਹੋਰ ਜਿਹੜੇ ਜ਼ਖਮੀ ਉਹਨਾਂ ਦਾ ਕੀ ਨਾਮ?
ਉਹ ਤਿੰਨ ਚਾਰ ਨਾਲ ਹੋਰ ਆ ਜਿਹੜੇ ਪਰਿਵਾਰ ਦੇ ਮੈਂਬਰ ਆ ਤਾਂ।
ਅੱਛਾ, ਉਹ ਜ਼ਖਮੀ ਹੈ।
ਹਾਂਜੀ। ਹਾਂਜੀ, ਉਹਨਾਂ ਸਿਵਲ ਹਸਪਤਾਲ ਲੈ ਗਏ ਤਾਂ ਤਰਨਤਾਰਨ।
ਤੇ ਕੋਈ ਲਾਇਸੈਂਸ ਲੂਸੈਂਸ ਹੈਗਾ ਸੀ ਇਹਨਾਂ ਕੋਲ ਬਣਾਉਣ ਦਾ?
ਨਹੀਂ, ਇਹਦੇ ਬਾਰੇ ਨਹੀਂ ਅਜੇ ਵੈਰੀਫਾਈ ਹੋ ਸਕਿਆ, ਤਾਂ ਇਹ ਹੁਣ ਕਰਨਗੇ ਨਾ ਵੈਰੀਫਾਈ ਇੰਚਾਰਜ ਸਾਹਿਬ ਦਾ।
ਕਿੰਨਾ ਕੁ ਟਾਈਮ ਲੱਗਿਆ ਅੱਗ ਬੁਝਾਉਣ ਨੂੰ?
ਇਹ ਕਾਫੀ ਟਾਈਮ ਲੱਗ ਗਿਆ ਤਾਂ, ਹਾਂਜੀ।
ਅੱਗ ਬੁਝਾਉਣ ਨੂੰ ਕਿੰਨੀਆਂ ਗੱਡੀਆਂ ਆਈਆਂ?
ਹਾਂਜੀ। ਗੱਡੀਆਂ ਗੁੱਡੀਆਂ ਆਪਣੇ ਸਰਕਾਰੀ ਤਾਂ ਆਈ ਤਾਂ ਫਾਇਰ ਬ੍ਰਿਗੇਡ, ਹਾਂਜੀ, ਤਾਂ ਹੋਰ ਵੀ ਲੋਕਾਂ ਨੇ ਕਾਫੀ ਮਦਦ ਕੀਤੀ, ਭੱਜ ਨੱਠ ਜਿੰਨੇ ਵੀ ਆਂਢ ਗੁਆਂਢ ਜਿੰਨੇ ਵੀ ਆ ਤਾਂ ਲਾਗਾ ਮਹੱਲਾ ਜਿੰਨਾ ਸਾਰਿਆਂ ਨੇ ਭੱਜ ਨੱਠ ਕਰਕੇ ਤਾਂ ਦੂਜਿਆਂ ਨੂੰ ਬਚਾ ਲਿਆ ਤਾਂ।
ਫਾਇਰ ਬ੍ਰਿਗੇਡ। ਸਾਰਿਆਂ ਨੇ ਮਦਦ।
ਹਵਾਈਆਂ ਵੁਈਆਂ ਬਣਾਉਂਦੇ ਸੀ ਘਰੇ ਇੱਥੇ ਤੇ ਪਰਮਿਸ਼ਨ ਨਹੀਂ ਇਹਨਾਂ ਲਈ ਕੋਈ ਵੀ। ਇਹਨਾਂ ਨੇ ਵੇਖੋ ਪਰਮਿਸ਼ਨ ਤੋਂ ਬਿਨਾਂ ਕੰਮ ਚੱਲਣ ਡਿਆ ਸੀਗਾ, ਉਹਨੂੰ ਗਲਤੀ ਇਹਨਾਂ ਦੀ ਆ।
ਲੰਬੇ ਸਮੇਂ ਤੋਂ ਚੱਲਦਾ ਪਿਆ?
ਇਹ ਮਤਲਬ ਦੀਵਾਲੀ ਤੋਂ ਪਹਿਲਾਂ ਦਾ ਚੱਲਣ ਡਿਆ ਕੰਮ। ਇਹਨਾਂ ਨੂੰ ਅੱਗੇ ਵੀ ਵਾਰਨਿੰਗ ਦਿੱਤੀ ਸੀ ਪੁਲਿਸ ਨੇ ਵੀ ਇਹ ਕੰਮ ਘਰ ਦੇ ਵਿੱਚ ਨਾ ਕਰੋ, ਤੇ ਪਰ ਇਹ ਫੇਰ ਨਹੀਂ ਟਲੇ।
ਤੇ ਕਿੰਨੀ ਕੁ ਇੱਥੇ ਅੱਜ ਕੀ ਵਾਕਿਆ?
ਅੱਜ ਵੇਖੋ ਜੀ, ਇੱਕ ਤੇ ਹੁਣ ਬੀਬੀ ਸੜ ਗਈ ਆ ਤੇ ਉਹਦੇ ਮਰ ਗਈ ਹੈ ਬਿਲਕੁਲ ਹੀ।
ਮਰ ਗਈ।
ਉਹਦਾ ਇੱਕ ਬੱਚਾ ਵਾ ਛੋਟਾ ਜਿਹਾ, ਅਜੇ ਬੇਟੀ ਹੈ ਉਹਦੀ ਛੋਟੀ, ਸਕੂਲੋਂ ਛੱਡ ਕੇ ਤੇ ਲਾਲਚ ਹੁੰਦਾ ਹੀ ਹੈ ਬੰਦੇ ਨੂੰ ਵੀ ਅਸੀਂ ਵੀ ਕੰਮਕਾਰ ਕਰਦੇ ਆ, ਉਹ ਵੀ ਨਾਲ ਹੀ ਕੰਮ ਕਰਦੇ ਸੀਗੇ ਤੇ ਹੁਣ ਇਹ ਵੇਖੋ ਵੀ ਇਹ ਵਾਕਾ ਹੋ ਗਿਆ ਵਾ।
ਉਹ ਵੀ ਨਾਲ ਲੱਗੇ ਸੀ ਕੰਮ ਕਰਨ? ਕਿੰਨੇ ਜ਼ਖਮੀ ਹੋਏ ਆ?
ਜ਼ਖਮੀ 3 ਤੋਂ 4 ਜ਼ਖਮੀ ਹੈ ਜੀ।
ਉਹਨਾਂ ਦੇ ਬੱਚੇ ਦੋ?
ਇੱਕ ਬੱਚਾ ਵਾ ਤੇ ਇੱਕ ਬੀਬੀਆਂ ਦੋ ਦੋ ਜਿਨ੍ਹਾਂ ਦੀਆਂ ਮਤਲਬ ਸੜੀਆਂ ਵਾ ਜਿਹੜੀਆਂ ਨਾਲ ਆ ਮਤਲਬ ਸੜੇ ਆ ਨਾ, ਉਹਨਾਂ ਦਾ ਇੱਕ ਦਾ ਵਾਲ ਸੜ ਕੇ ਦਾ ਸਾਈਡ ਸੜ ਗਈ ਹੈ ਤੇ ਇੱਕ ਬੱਚਾ ਵਾ ਜਿਹਦੇ ਆ ਸਰੀਰ ਦੇ ਉੱਤੇ ਵੀ।
ਤੁਸੀਂ ਇੱਥੇ ਹੀ ਰਹਿੰਦੇ ਹੋ?
ਹਾਂਜੀ।
ਕਦੀ ਮੁਹੱਲੇ ਨੇ ਰੋਕਿਆ ਨਹੀਂ ਇਹਨੂੰ?
ਰੋਕਿਆ ਜੀ, ਰੋਕਿਆ ਵਾ, ਪਹਿਲੋਂ ਵੀ ਰੋਕਿਆ ਵਾ, ਪੁਲਿਸ ਨੇ ਵਾਰਨਿੰਗ ਵੀ ਦਿੱਤੀ ਹੈ ਦੋ ਵਾਰਾਂ ਤੇ ਮੁੜ ਕੇ ਫੇਰ ਉਲਟ ਹੋ ਜਾਂਦਾ ਕੰਮ। ਜਦੋਂ ਤੁਹਾਨੂੰ ਪਤਾ ਗੁਆਂਢ ਮੱਥਾ ਹੋਏ, ਫਿਰ ਇਹ ਬੀਬੀਆਂ ਦਾ ਕੰਮ ਇਹ ਹੁੰਦਾ ਵੀ ਪਿੱਟਣਾ ਇੱਕ ਦੂਜੇ ਨੂੰ, ਫਲਾਣਾ ਵੀ ਇਹ ਕਰਦੇ ਉਹ ਕਰਦੇ ਆ, ਗਲਤ ਹੋ ਜਾਂਦਾ ਕੰਮ। ਰੋਕਿਆ ਬਥੇਰਾ ਪਰ ਨਹੀਂ। ਹੁਣ ਪਹਿਲਾਂ ਇਹਨਾਂ ਨੂੰ ਦੱਸਿਆ ਵੀ ਕਿਤੇ ਬਾਹਰ ਖੁੱਲ੍ਹੀ ਥਾਂ ਤੇ ਇਹ ਕੰਮ ਕਰਨਾ ਚਾਹੀਦਾ ਵਾ, ਵੀ ਤੁਸੀਂ ਘਰ ਦੇ ਵਿੱਚ ਨਾ ਇਹ ਕੰਮ ਕਰੋ, ਮਹੱਲੇਦਾਰੀ ਆ, ਬੁਰਿਆਂ ਲੱਗੀਦਾ ਵਾ। ਪਰ ਆ ਰਹਿੰਦੇ ਵੀ ਇੱਥੇ ਆ ਜੀ, ਰਿਹਾਇਸ਼ ਵੀ ਇੱਥੇ ਹੀ ਇਹਨਾਂ ਦੀ।
ਉੱਦਾਂ ਰਹਿੰਦੇ ਵੀ ਇੱਥੇ ਸੀ? ਠੀਕ।
ਤੇ ਪਰ ਹੁਣ ਕੀ ਕਰ ਸਕਦੇ, ਪ੍ਰਸ਼ਾਸਨ ਨੇ ਵੀ ਇਹਨਾਂ ਨੂੰ ਦੱਸਿਆ ਵਾ।
ਉੱਦਾਂ ਇਹਨਾਂ ਦੇ ਪਰਿਵਾਰ ਚ ਕੌਣ ਕੌਣ ਆ?
ਇਹਨਾਂ ਦੇ ਪਰਿਵਾਰ ਦੇ ਵਿੱਚ ਤੇ ਤਿੰਨ ਬੇਟੀਆਂ ਜੀ, ਇੱਕ ਬੇਟਾ ਵਾ, ਇੱਕ ਆਪ ਆ ਤੇ ਹਾਂਜੀ, ਤੇ ਇੱਕ ਉਹਨਾਂ ਦੀ ਵਾਈਫ ਹੈ ਨਾਲ, ਉਹ ਵੀ ਕਰਦੇ ਆ ਕੰਮ।
ਅੱਛਾ। ਠੀਕ।
ਬਾਕੀ ਹੁਣ ਵੇਖੋ ਵੀ ਇਹਨਾਂ ਨੂੰ ਸਮਝਾਉਣ ਦਾ ਹੀ ਤੇ ਸਮਝਾਉਂਦੇ ਰਹੇ ਆ। ਤੇ ਆ ਭਾਊ ਵੇਖੋ ਮਗਰ ਗਰੀਬ ਆ ਵਿਚਾਰੀ ਸਾਰੀ, ਆ ਵੇਖੋ ਪਰਾਲੀ।